ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਕਾਟਨ ਦੇ suit ਲੈ ਕੇ ਆਏ ਹਾਂ, ਬਹੁਤ ਜ਼ਿਆਦਾ ਸੋਹਣੇ suit ਹੋਣਗੇ। ਸੋ ਇਹ ਕੈਮਰਿਕ ਕਾਟਨ ਦੇ suit ਨੇ, ਆਲ ਓਵਰ 5 ਮੀਟਰ ਫੈਬਰਿਕ ਰਹੇਗਾ। ਤੁਸੀਂ ਕੋਈ ਵੀ ਦੋ suit ਹੈ ਜਿਹੜੇ ਇਹਨਾਂ ਵਿੱਚੋਂ ਲੈ ਸਕਦੇ ਹੋ, 925 ਰੁਪਏ ਫ੍ਰੀ ਸ਼ਿਪਿੰਗ ਰਹੇਗੀ। ਇਹ ਵਾਲੇ suit ਨੇ ਜਿਹੜੇ ਮਸਲੀਨ ਕਾਟਨ ਦੇ suit ਨੇ, ਸਲੀਵਸ ਤੇ ਤੇ ਬਾਟਮ ਤੇ ਵਰਕ ਰਹੇਗਾ, ਮਸਲੀਨ ਦਾ ਹੀ ਟਾਈ ਡਾਈ ਦੁਪੱਟਾ ਤੇ ਫੋਰ ਸਾਈਡ ਹੈ ਜਿਹੜੀ lace ਰਹੇਗੀ। ਇਹ ਵਾਲੇ suit ਵੀ ਕਾਟਨ ਦੇ ਹੋਣਗੇ, lace ਵਰਕ ਰਹੇਗਾ ਸ਼ਰਟ ਤੇ, ਬਾਟਮ ਤੇ ਜਿਹੜੀ ਐਮਬ੍ਰੋਇਡਰੀ ਰਹੇਗੀ। ਦੁਪੱਟਾ ਜਿਹੜਾ ਇਹਨਾਂ ਨਾਲ ਵੀ ਮਸਲੀਨ ਦਾ ਟਾਈ ਡਾਈ ਰਹੇਗਾ ਤੇ lace ਦੇ ਨਾਲ ਰਹੇਗਾ। ਇਹ ਵਾਲਾ suit ਹੈ ਜਿਹੜਾ ਕਾਟਨ ਦਾ ਹੈ ਤੇ ਮਸਲੀਨ ਦੀ ਬਾਟਮ ਤੇ ਮਲਮਲ ਕਾਟਨ ਦਾ ਜਿਹੜਾ ਇਹਨਾਂ ਨਾਲ ਦੁਪੱਟਾ ਰਹੇਗਾ। ਇਹ ਵਾਲੇ suit ਵੀ ਕਾਟਨ ਦੇ suit ਨੇ, ਨਾਲ ਹੈ ਜਿਹੜਾ ਚਿਕਨ ਵਰਕ ਵਾਲਾ ਜਿਹੜਾ ਬਾਟਮ ਰਹੇਗੀ, ਟਾਈ ਡਾਈ ਦੁਪੱਟਾ ਹੈ। ਇਹ ਮਸਲੀਨ, ਸਿਲਕ ਮਸਲੀਨ ਦਾ suit ਰਹੇਗਾ, ਨਾਲ ਸ਼ਿਫੋਨ ਦਾ ਜਿਹੜਾ ਦੁਪੱਟਾ ਇਹਨਾਂ ਦੇ ਨੈਕ ਤੇ ਜਿਹੜਾ ਵਰਕ ਰਹੇਗਾ। ਕਲਰਸ ਹੈ ਜਿਹੜੇ ਇਹਨਾਂ ਵਿੱਚ ਬਹੁਤ ਸੋਹਣੇ ਲਾਈਟ ਸ਼ੇਡ ਜਿਹੇ ਨੇ, ਤੁਸੀਂ ਇਹਨਾਂ ਵਿੱਚੋਂ ਵੀ ਕੋਈ suit ਆਰਡਰ ਜਿਹੜਾ ਕਰ ਸਕਦੇ ਹੋ। ਇਹ ਵਾਲੇ suit ਨੇ ਜਿਹੜੇ ਕਾਟਨ ਦੇ suit ਹੋਣਗੇ, ਆਲ ਓਵਰ ਹੈ ਜਿਹੜਾ ਵੱਡੇ ਪਨੇ ਦਾ 3.5 ਮੀਟਰ suit ਰਹੇਗਾ, ਨਾਲ ਸ਼ਿਫੋਨ ਦਾ ਟਾਈ ਡਾਈ ਜਿਹੜਾ ਦੁਪੱਟਾ ਰਹੇਗਾ। ਪ੍ਰਾਈਸ ਹੈ ਜਿਹੜਾ ਨਾਲ ਇਹਦਾ ਮੈਂਸ਼ਨ ਹੈ, ਫ੍ਰੀ ਸ਼ਿਪਿੰਗ ਰਹੇਗੀ। ਅਗਰ ਕਿਸੇ ਵੀ suit ਦਾ ਪ੍ਰਾਈਸ ਹੈ ਉਹ ਮੈਂਸ਼ਨ ਨਹੀਂ ਹੋਵੇ, ਤੁਸੀਂ WhatsApp 'ਤੇ ਹੈ ਜਿਹੜਾ ਉਹਦਾ ਪ੍ਰਾਈਸ ਹੈ ਉਹ ਪੁੱਛ ਸਕਦੇ ਹੋ। ਬਾਕੀ ਸਾਰੇ ਸੂਟਾਂ ਦੀ ਫ੍ਰੀ ਸ਼ਿਪਿੰਗ ਹੈ, ਪੇਮੈਂਟ ਹੈ ਜਿਹੜੀ ਔਨਲਾਈਨ ਹੋਏਗੀ। ਕੋਈ ਵੀ suit ਹੈ ਜਿਹੜਾ ਤੁਸੀਂ WhatsApp 'ਤੇ ਬੁੱਕ ਕਰਵਾ ਸਕਦੇ ਹੋ। ਇਹ ਵਾਲਾ suit ਵੀ ਮਸਲੀਨ ਦਾ ਰਹੇਗਾ, ਸ਼ਰਟ ਤੇ ਤੇ ਸਲੀਵਸ ਤੇ ਵਰਕ ਰਹੇਗਾ, ਮਸਲੀਨ ਦਾ ਟਾਈ ਡਾਈ ਦੁਪੱਟਾ ਹੈ। ਇਹ ਸੌਫਟ ਕਾਟਨ ਦਾ ਡਿਜੀਟਲ ਪ੍ਰਿੰਟ ਵਾਲਾ suit ਰਹੇਗਾ, ਨਾਲ ਮਸਲੀਨ ਦਾ ਦੁਪੱਟਾ ਹੈ। ਇਹ ਵਾਲੇ suit ਵੀ ਕਾਟਨ ਦੇ ਹੋਣਗੇ, ਪਿਓਰ ਕਾਟਨ ਦੇ suit ਨੇ, ਇਹਨਾਂ ਤੇ ਐਮਬ੍ਰੋਇਡਰੀ ਰਹੇਗੀ, ਨਾਲ ਜਿਹੜੀ ਬਾਟਮ ਹੈ ਉਹ ਪ੍ਰਿੰਟੈਕਸ ਵਾਲੀ ਰਹੇਗੀ। ਤੁਸੀਂ ਪਲੇਨ ਬਾਟਮ ਵੀ ਹੈ ਜਿਹੜੇ ਇਹਨਾਂ ਵਿੱਚੋਂ ਲੈ ਸਕਦੇ ਹੋ। ਚਿਕਨ ਐਮਬ੍ਰੋਇਡਰੀ ਵਾਲੀ ਹੈ ਜਿਹੜੀ ਇਹਨਾਂ ਦਾ ਦੁਪੱਟਾ ਰਹੇਗਾ। ਉਹ ਆਪਣੀ ਚੋਇਸ ਦੇ ਅਕੋਰਡਿੰਗ ਤੁਸੀਂ ਇਹਨਾਂ ਵਿੱਚੋਂ ਪਲੇਨ ਬਾਟਮ ਵੀ ਲਗਵਾ ਸਕਦੇ ਹੋ ਜਾਂ ਤੁਸੀਂ ਪ੍ਰਿੰਟੈਕਸ ਵਾਲੀ ਬਾਟਮ ਵੀ ਹੈ ਜਿਹੜੀ ਲਗਵਾ ਸਕਦੇ ਹੋ। ਅਗਰ ਪਲੇਨ ਬਾਟਮ ਲਓਗੇ ਤਾਂ ਪ੍ਰਾਈਸ ਹੈ ਜਿਹੜਾ ਘੱਟ ਰਹੇਗਾ, ਪ੍ਰਿੰਟੈਕਸ ਵਾਲੀ ਬਾਟਮ ਦਾ ਥੋੜ੍ਹਾ ਜਿਹਾ ਵੱਧ ਪ੍ਰਾਈਸ ਹੈ ਅਤੇ ਦੋਨਾਂ ਦਾ ਪ੍ਰਾਈਸ ਨਾਲ ਮੈਂਸ਼ਨ ਹੈ, ਫ੍ਰੀ ਸ਼ਿਪਿੰਗ ਰਹੇਗੀ। ਇਹ ਵਾਲੇ suit ਵੀ ਕਾਟਨ ਦੇ suit ਨੇ, ਡਿਜੀਟਲ ਪ੍ਰਿੰਟ ਰਹੇਗਾ, ਨਾਲ ਹੈ ਜਿਹੜਾ ਮਸਲੀਨ ਦਾ ਡਿਜੀਟਲ ਪ੍ਰਿੰਟ ਵਾਲਾ ਦੁਪੱਟਾ ਰਹੇਗਾ। ਸੋ ਇਹਨਾਂ ਵਿੱਚੋਂ ਵੀ ਕੋਈ ਵੀ ਤੁਸੀਂ ਆਰਡਰ ਹੈ ਜਿਹੜਾ ਉਹ ਕਰ ਸਕਦੇ ਹੋ। ਇਹ ਮਸਲੀਨ ਦੇ suit ਨੇ, 600 ਹੈ ਜਿਹੜਾ ਇਹਨਾਂ ਦਾ ਪ੍ਰਾਈਸ ਰਹੇਗਾ। ਆਲ ਓਵਰ suit ਨੇ, ਵਿਦਆਊਟ ਦੁਪੱਟਾ ਨੇ। ਇਹ ਵਾਲੇ suit ਵੀ ਪਿਓਰ ਕਾਟਨ ਦੇ ਨੇ, ਬਾਟਮ ਹੈ ਜਿਹੜੀ ਚਿਕਨ ਵਰਕ ਵਾਲੀ ਰਹੇਗੀ, ਵਿਦਆਊਟ ਦੁਪੱਟਾ ਨੇ, 700 ਫ੍ਰੀ ਸ਼ਿਪਿੰਗ ਰਹੇਗੀ। ਤੁਸੀਂ ਕੋਈ ਵੀ suit ਹੈ ਜਿਹੜਾ ਇਹਨਾਂ ਵਿੱਚੋਂ ਵੀ ਆਰਡਰ ਕਰ ਸਕਦੇ ਹੋ। ਇਹ ਵਾਲੇ suit ਵੀ ਪਿਓਰ ਕਾਟਨ ਦੇ suit ਨੇ, 175 ਹੈ ਜਿਹੜਾ ਸ਼ਰਟ ਦਾ ਫੈਬਰਿਕ ਰਹੇਗਾ ਤੇ 2 ਮੀਟਰ ਵੱਡੇ ਪਨੇ ਦੀ ਬਾਟਮ ਦਾ ਰਹੇਗਾ। ਪ੍ਰੋਪਰ ਹੈ ਜਿਹੜਾ suit ਬਣੇਗਾ। ਮਲਮਲ ਕਾਟਨ ਦਾ ਜਿਹੜਾ ਦੁਪੱਟਾ ਹੈ, ਦੁਪੱਟੇ ਤੇ ਜਿਹੜੀ ਥ੍ਰੈਡ ਵਾਲੀ ਐਮਬ੍ਰੋਇਡਰੀ ਰਹੇਗੀ, ਸੇਮ ਐਜ਼ it is ਹੈ ਜੋ ਤੁਹਾਨੂੰ ਪਿਕ ਦੇ ਵਿੱਚ ਜਿਹੜੀ ਸ਼ੋ ਹੋ ਰਹੀ ਹੈ। ਸੋ।